ਇਹ ਹੈਗਾ ਓਜੇ ਟਾਇਰਸ, ਨਾਮ ਓਜੇ ਟਾਇਰ ਹੈ ਬਟ ਮਕੈਨਿਕ ਦਾ ਸਾਰਾ ਕੰਮ ਹੈਗਾ ਇਹਨਾਂ ਕੋਲ। ਤੇ ਆਪਾਂ ਇਹਨਾਂ ਕੋਲ ਆਏ ਹਾਂ ਅੱਜ, ਤੁਹਾਨੂੰ ਦਿਖਾਉਂਦੇ ਮਕੈਨਿਕ ਦੀਆਂ ਸ਼ੋਪਸ ਕਿੱਦਾਂ ਹੁੰਦੀਆਂ ਵਾ। ਨਾਲ ਹੀ ਵਰਕਸ਼ਾਪ ਹੈ ਇਹਨਾਂ ਦੀ, ਨਾਲ ਹੀ ਦੁਕਾਨ ਆ। ਤੇ ਇੱਕ ਬੜੀ ਵਧੀਆ ਚੀਜ਼ ਲੱਗੀ ਮੈਨੂੰ, ਇਹ ਦੇਖੋ ਸ਼ੌਂਕ ਆ ਹਰ ਇੱਕ ਮਕੈਨਿਕ ਦਾ, ਪ੍ਰੋਪਰ ਪਲਾਂਟਸ ਰੱਖੇ ਹੋਏ ਆ ਹਰ ਇੱਕ ਚੀਜ਼ ਦਾ। ਤੇ ਅੰਦਰ ਦਿਖਾਓ ਤੁਹਾਨੂੰ ਇੱਕ ਚੀਜ਼ ਹੋਰ ਚੀਜ਼ ਦਿਖਾਈਏ ਇਹਨਾਂ ਨੇ, ਇੰਨੇ ਸੋਹਣੇ ਤੁਹਾਨੂੰ ਦਿਖਾਣਾ ਆ ਕੇ ਬਰਡਸ ਰੱਖੇ ਇਹਨਾਂ ਨੇ। ਇੱਦਾਂ ਹਰ ਇੱਕ ਮਕੈਨਿਕ ਦਾ ਇੱਕ ਅਲੱਗ ਆਫਿਸ ਹੁੰਦਾ, ਛੋਟਾ ਜਿਹਾ ਬਣਾਇਆ ਹੁੰਦਾ ਇਹਨਾਂ ਨੇ।
Mechanics, as they say, down in Heights, that
ਵਧੀਆ। ਆਹ ਦੇਖੋ ਇੱਧਰ ਕਿੰਨੇ ਸੋਹਣੇ ਇਹਨਾਂ ਨੇ ਬੱਜੀਸ ਰੱਖੇ ਹੋਏ ਆ, ਬਰਡ ਰੱਖੇ ਹੋਏ ਆ। ਦੇਖੋ ਇਹ ਸ਼ੌਂਕ ਹੈ ਆ ਵੇਖ ਲਓ ਹਰ ਇੱਕ ਚੀਜ਼ ਦਾ ਨਾ। ਨਹੀਂ ਤਾਂ ਹੋਰ ਵੀ ਸ਼ੋਪਾਂ ਦੇਖੀਆਂ ਨੇ ਮੈਂ, ਕਿਤੇ ਦੇਖਿਆ ਨਹੀਂ ਇੱਦਾਂ। ਇੱਥੇ ਮੈਂ ਆਇਆ, ਮੈਂ ਇਹ ਦੇਖੀ ਚੀਜ਼ ਤੇ ਬੜਾ ਵਧੀਆ ਲੱਗਾ ਮੈਨੂੰ। ਦੇਖੋ ਤੁਹਾਨੂੰ ਯਾਦ ਹੋਣਾ ਇੰਡੀਆ ਵੀ ਮੈਂ ਰੱਖੇ ਹੋਏ ਸੀ ਬੱਜੀਸ ਇੱਦਾਂ, ਬੱਜੀਸ ਕਹਿੰਦੇ ਇਹਨਾਂ ਨੂੰ, ਲਵ ਬਰਡਸ ਵੀ ਕਹਿ ਲੈਂਦੇ ਆ, ਬੱਜੀਸ ਵੀ ਕਹਿ ਲੈਂਦੇ ਆ ਇਹਨਾਂ ਨੂੰ।
Precise in its statements, and it says that they not fire the rockets that landed
ਤੇ ਇਹਨਾਂ ਦੀ ਆਵਾਜ਼ ਬੜੀ ਵਧੀਆ ਲੱਗਦੀ ਆ, ਐ ਪੂਰਾ ਲਾਗੇ ਕਿੰਨੀ ਕਿੰਨੀ ਦੇਰ ਤੱਕ ਬੈਠੇ ਰਹੋ ਤੁਸੀਂ, ਭਾਵੇਂ ਚਾਹ ਲੈ ਕੇ, ਤੁਹਾਨੂੰ ਇਹਨਾਂ ਆਵਾਜ਼ ਬੜੀ ਸੋਹਣੀ ਲੱਗੂਗੀ ਇਹਨਾਂ ਦੀ। ਦੇਖੋ
But I have to the fact that this has been done is not surprising.
same ਹੈਗੇ ਸੀ ਮੇਰੇ ਕੋਲ।
The Golan Heights is occupied and annexed by Israel. Virtually nobody in the world except the U.S. recognizes it as a nation. And the fact is that that occupied territory it is fair game for any
ਇਹਨਾਂ ਦੀ ਆਵਾਜ਼ ਹੀ ਜਦੋਂ ਕੰਨਾਂ 'ਚ ਪੈਂਦੀ ਹੈ ਕਿੰਨਾ ਮਜ਼ਾ ਆਉਂਦਾ ਵਾ।
other country.
ਇੱਧਰੋਂ ਫਿਰ ਇਹਨਾਂ ਦਾ ਵਰਕਸ਼ਾਪ ਸ਼ੁਰੂ ਹੋ ਜਾਂਦੀ ਆ। ਟਾਇਰ ਰੱਖੇ ਆ ਸਾਰੇ ਚੇਂਜ ਕਰਨ ਨੂੰ। ਅੱਜ ਆਪਾਂ ਵੈਸੇ ਰਾਹੁਲ ਦੀ ਗੱਡੀ ਟਾਇਰ ਚੇਂਜ ਕਰਾਉਣ ਆਏ ਆ, ਸਵੈਪ। ਦੇਖੋ ਐ ਉੱਚੀ ਉੱਚੀ ਸ਼ੋਪਸ ਹੁੰਦੀਆਂ ਇੱਥੇ ਇੱਦਾਂ, ਸੇਫਟੀ ਦਾ ਪੂਰਾ ਧਿਆਨ ਰੱਖਿਆ ਜਾਂਦਾ ਵਾ। ਇਹਨਾਂ ਦੇ ਰੇਟ ਵੀ ਠੀਕ ਲੱਗੇ, ਜੈਨੂਅਨ ਰੇਟ ਹੈ ਓਜੇ ਦੇ। ਰਾਹੁਲ ਕਰਾਉਣ ਆਇਆ ਗੱਡੀ ਆ ਜਿਹੜਾ, ਕੀ ਕਰਾਉਣ ਆਇਆ ਅੱਜ ਫਿਰ? ਹੈਂ
ਇਹਦੀ ਸਰਵਿਸ ਕਰਾਉਣ ਆਏ ਆ, ਟਾਇਰ ਨੂੰ ਐਕਸਚੇਂਜ ਕਰਾਵਾਂਗੇ
ਆ ਟਾਇਰ ਚੇਂਜ ਕਰਾਉਣ ਆਇਆ, ਟਾਇਰ ਵੀਲ ਬੈਲੈਂਸਿੰਗ ਵੀ ਨਾਲ।
ਤੇ ਬੈਲੈਂਸਿੰਗ ਕਰਾ ਦਿਆਂਗੇ।
ਟਾਇਰ ਇੱਥੋਂ ਬਾਹਰੋਂ ਬਾਹਰੋਂ ਘਸ ਗਏ ਸੀ, ਇਹਨੂੰ ਚੇਂਜ ਕਰਕੇ ਉੱਧਰ ਪਾਸੇ ਕਰ ਰਹੇ ਆਪਾਂ। ਇਹ ਬਾਈ ਕਰ ਰਿਹਾ ਆਪਣਾ ਚੇਂਜ।
ਇਹ ਆਪਣੇ ਓਨਰ ਨੇ, ਸ਼ੋਪ ਦੇ ਓਨਰ ਮਿਸਟਰ ਓਜੇ। ਬੜਾ ਵਧੀਆ ਐਕਸਪੀਰੀਅੰਸ ਰਿਹਾ ਇਹਨਾਂ ਕੋਲ ਆਪਾਂ ਆਏ ਹਾਂ। ਰੇਟ ਬੜੇ ਜੈਨੂਅਨ ਸੀ। ਪਹਿਲਾਂ ਵੀ ਕਈ ਸ਼ੋਪਾਂ 'ਤੇ ਗਏ ਆਪਾਂ ਤੇ ਬਟ ਇਹਨਾਂ ਦੇ ਰੇਟ ਬੜੇ ਜੈਨੂਅਨ ਰਹੇ ਆ ਤੇ ਉਹ ਚੀਜ਼ ਵਧੀਆ। ਵੇਅਰ ਹਾਊਸ ਵੀ, ਵੇਅਰ ਹਾਊਸ ਮੋਸਟਲੀ ਏਡੇ ਏਡੇ ਹੁੰਦੇ ਆ ਇੱਥੇ। ਆਓ ਸ਼ੋਪ ਦੇ ਓਨਰ ਨਾਲ ਆਪਾਂ ਗੱਲਬਾਤ ਕਰੀਏ, ਕਿੱਦਾਂ ਦਾ ਐਕਸਪੀਰੀਅੰਸ ਹੈ ਉਹਨਾਂ ਦਾ। Here we have OJ, he is the owner of the shop. So OJ, since when you opened this shop?
We opened 3 years ago.
3 years ago. Okay.
Yes, and since then we've been very busy. We have good clientele. They love us. We love them. We're just like a family here.
Yeah, I can see that. Yeah. And before that, how much experience did you have before opening this shop, or you were working somewhere else?
Well, I was working somewhere else for a few years doing maintenance for a company, running, like looking after their vehicles.
Okay.
It's a fleet of vehicles, and have experience also from back home. My dad used to be a diesel mechanic, so yeah.
Okay. So you are native of Canada or?
Well, I've been here for about 35 years, since 86 or 87, yes.
Oh, okay. Okay. So it's good.
Yeah, it's been about 35 years.
Good. Yeah, thank you so much, Ojay.
Thank you very much.
So it was nice experience for us also, and we have seen the prices for other shops also, but we found it genuine, very genuine.
Well, thank you. All right.
We both were talking about it.
Yeah, you know what? We try to help everybody because everybody have financial situations sometimes.
Yeah, right.
We try to be reasonable. We don't want to, close down and then go sit home and then nobody can find good customer service, right?
Right.
So that's why we're trying to keep the cost low but reasonable.
Yeah. We liked it.
All right.
<laughs> Thank you so much.
Thank you very much.
Thank you.
Okay, thank you.
Hey, mechanics are like this, man.
No, because it's like a long time. I don't want to someone.
So ਆਪਾਂ ਸ਼ੋਪ ਤੇ ਮਤਲਬ ਭਾਜੀ ਵੀ ਕੰਮ ਕਰਦੇ ਨੇ ਤੇ ਭਾਜੀ ਹੁਣੀ, ਭਾਜੀ ਤੁਸੀਂ ਕਿੱਥੋਂ ਆਏ?
ਮੈਂ ਜਲੰਧਰ ਤੋਂ ਜੀ।
ਜਲੰਧਰ ਤੋਂ। ਭਾਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਭਾਜੀ ਇੱਥੇ ਇਸੇ ਸ਼ੋਪ ਤੇ?
ਮੈਨੂੰ ਹੋ ਗਏ 3 ਕੁ ਸਾਲ। ਨਹੀਂ, ਪਹਿਲਾਂ ਮੈਂ ਹੋਰ ਤੇ ਸੀਗਾ, ਇੱਥੇ 6 ਮਹੀਨੇ ਹੋਏ ਹਨ।
ਪਹਿਲਾਂ ਕਿਤੇ ਹੋਰ ਕਰਦੇ? 6 ਮਹੀਨੇ ਹੋਏ।
ਹਾਂਜੀ।
ਤੇ ਭਾਜੀ, ਕੈਨੇਡਾ ਆਏ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਕੈਨੇਡਾ ਨੂੰ ਵੀ 3 ਕੀ ਹੋਏ ਆ।
3 ਸਾਲ ਹੋਏ। ਤੇ ਕੰਮ ਤੁਸੀਂ ਪਹਿਲਾਂ ਫਿਰ ਆਂਦਾ ਹੀ ਤੁਹਾਨੂੰ, ਇਹ ਸਿੱਖਿਆ ਹੋਇਆ ਇਹ ਕੰਮ ਪਹਿਲਾਂ?
ਹਾਂਜੀ। ਨਹੀਂ, ਮੇਰੀ ਸਟੱਡੀ ਸੀ ਮਕੈਨੀਕਲ ਦੀ। ਇੱਥੇ ਆ ਕੇ ਤੇ ਪਹਿਲਾਂ ਇਦਾਂ ਹੀ ਵੀ ਸਿੱਖਣਾ ਹੀ ਪੈਂਦਾ ਸਾਰਿਆਂ ਨੂੰ।
ਅੱਛਾ, ਠੀਕ ਹੈ।
ਹਾਂਜੀ।
ਹਾਂ, ਤੇ ਕਿਵੇਂ ਲੱਗ ਰਿਹਾ ਤੁਹਾਨੂੰ ਇਸ ਮਤਲਬ ਐਕਸਪੀਰੀਅੰਸ?
ਨਹੀਂ, ਵਧੀਆ ਵਧੀਆ ਕੰਮ, ਵਧੀਆ ਸਾਫ ਸੁਥਰਾ ਕੰਮ ਹੈ। ਬਾਕੀ ਕੰਮਾਂ ਨਾਲੋਂ ਸਾਫ ਸੁਥਰਾ, ਮੰਨ ਲਓ ਵੀ ਜਿੱਦਾਂ ਆਪਾਂ ਕੰਸਟਰਕਸ਼ਨ ਤੇ ਆ ਜਾਂ ਹੋਰ ਆ, ਤੇ ਇਹ 'ਚ ਪੈਸੇ ਵੀ ਹੈਗੇ ਆ, ਕੰਮ ਦੇ ਚੰਗੇ।
ਹਾਂਜੀ। ਤੇ ਡੇਲੀ 8 ਘੰਟੇ ਕਰਦੇ ਹੋ, ਉਸ ਤੋਂ ਵੱਧ ਵੀ ਐਕਸਟੈਂਡ ਹੋ ਜਾਂਦਾ?
ਨਹੀਂ ਨਹੀਂ ਨਹੀਂ, ਇਹਦਾ ਕੋਈ ਟਾਈਮ ਨਹੀਂ ਜੀ।
ਕੋਈ ਟਾਈਮ
10 ਤੇ ਨਾਰਮਲ ਆ, 11 12 ਵੀ ਲੱਗ ਜਾਂਦੇ।
ਲੱਗ ਜਾਂਦਾ।
ਹਾਂਜੀ, ਸਵੇਰੇ 9 ਵਜੇ ਆਈਦਾ, 9 10 ਵੱਜ ਜਾਂਦੇ।
ਠੀਕ ਹੈ, ਠੀਕ।
ਤੇ ਸਿਆਲਾਂ ਦੇ ਵਿੱਚ ਵੱਜ ਜਾਂਦੇ 11 ਰਾਤ ਦੇ।
ਓਕੇ ਓਕੇ ਅੱਛਾ ਅੱਛਾ।
ਤਿੰਨ ਤਿੰਨ ਦਿਨ ਦੀ ਵੇਟਿੰਗ ਹੁੰਦੀ ਹੈ ਨਾ। ਕਿਉਂਕਿ ਇਹਨਾਂ ਦਾ ਰੇਟ ਨੂੰ ਠੀਕ ਹੈ, ਟਾਇਰਾਂ ਦੇ ਵਧੀਆ ਰੇਟ ਆ ਬਾਕੀਆਂ ਨਾਲੋਂ।
ਓਕੇ ਓਕੇ
ਸਰਵਿਸ ਵਧੀਆ ਆ ਨਾ, ਤੁਹਾਡੇ ਸਾਹਮਣੇ ਦੇਖ ਲਓ, ਜ਼ੀਰੋ ਬੈਲੈਂਸ ਹੁਣ ਵੀ ਚੈੱਕ ਕਰ ਲਓ, 0 0 ਹੋਊਗਾ ਨਾ।
ਰਾਈਟ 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 ਹਾਂਜੀ ਹਾਂਜੀ
ਤੇ ਕੋਈ ਜੇ ਕਸਟਮਰ ਦੁਬਾਰਾ ਆਉਂਦਾ, ਉਹਦੀ ਗੱਲ ਵੀ ਸੁਣਦੇ ਆ।
ਹਾਂ ਹਾਂ ਤੇ ਭਾਜੀ, ਹੁਣ ਜਿੱਦਾਂ ਤੁਹਾਨੂੰ ਪਤਾ ਕਿੰਨੇ ਸਟੂਡੈਂਟ ਆ ਰਹੇ ਨੇ, ਕਈ ਮਤਲਬ ਪਲੱਸ 2 ਕਰਕੇ ਆ ਰਹੇ ਨੇ ਤੇ ਇੱਥੇ ਕਾਫੀ ਮੁਸ਼ਕਲ ਹੋ ਰਹੀ ਉਹਨਾਂ ਨੂੰ ਜੋਬ ਲੱਭਣ 'ਚ, ਕੰਮ ਲੱਭਣ 'ਚ। ਤੁਸੀਂ ਉਹਨਾਂ ਨੂੰ ਕੀ ਸੁਜੈਸਟ ਕਰਦੇ ਹੋ, ਪਿੱਛੋਂ ਸਿੱਖ ਕੇ ਆਉਣ, ਕਿੱਦਾਂ?
ਉਹਨਾਂ ਦਾ ਇਹ ਆ ਵੀ ਨਹੀਂ ਨਹੀਂ, ਸਿੱਖ ਕੇ ਆਉਣ। ਜੇ ਤੇ ਸਟੂਡੈਂਟ ਆ ਰਿਹਾ ਆ, ਸਿੱਖ ਕੇ ਆਏ ਤੇ ਉਹਨੂੰ ਆਰਾਮ ਨਾਲ ਸਿੰਨ ਤੇ ਮਕੈਨਿਕ ਦਾ ਕੰਮ ਮਿਲ ਜਾਣਾ, ਹਨਾ।
ਹਾਂਜੀ ਹਾਂਜੀ।
ਜੇ ਆਪਾਂ ਵਰਕ ਕਿਸੇ ਦਾ ਕੋਈ ਵਰਕ ਤੇ ਆਉਨੇ ਆ ਜਾਂ ਵਿਜ਼ਟਰ ਆਉਨੇ ਆ, ਭਾਵੇਂ ਜਿੱਡਾ ਮਰਜ਼ੀ ਬੰਦਾ ਟੈਲੈਂਟਡ ਆ, ਇੱਥੇ ਇਦਾਂ ਦੇ ਵਧੀਆ ਵਧੀਆ ਵੈਲਡਰ ਆ ਵਿਚਾਰੇ 10-10 ਡਾਲਰ ਘੰਟੇ ਦੇ ਖੱਜਲ ਹੁੰਦੇ ਪਏ, ਹਨਾ, ਜਿਹੜੇ ਕੈਸ਼ ਤੇ ਆਏ ਜਾਂ ਕੈਸ਼ ਤੇ ਕੰਮ ਲੱਭਦੇ ਆ, ਹਨਾ, ਵਿਜ਼ਟਰ ਤੇ ਆਏ ਜਾਂ ਵੀ ਆਪਾਂ ਆਏ ਕਿਸੇ ਹੋਰ ਵਰਕ ਤੇ, ਤੇ ਕੰਮ ਆਪਾਂ ਕਿਤੇ ਹੋਰ ਲੱਭਦੇ ਜਾਂ।
ਰਾਈਟ ਰਾਈਟ ਹਾਂਜੀ ਹਾਂਜੀ ਰਾਈਟ ਰਾਈਟ ਹੂੰ ਹੂੰ ਰਾਈਟ ਰਾਈਟ ਮਤਲਬ ਉਹੀ ਕੰਮ ਸਿੱਖਿਆ ਇੱਥੇ ਮੁੱਲ ਪੈਂਦਾ ਹੈ।
ਕੰਮ ਸਿੱਖਿਆ ਦਾ ਮੁੱਲ ਹੈਗਾ, ਬਟ ਨਾਲ ਸਟੇਟਸ ਮੈਟਰ ਤੇ ਕਰਦਾ ਹੀ ਹੈ, ਹਨਾ।
ਹਾਂਜੀ ਹਾਂਜੀ ਰਾਈਟ ਰਾਈਟ
ਤੇ ਉਹੀ ਜੇ ਬੰਦੇ ਨੂੰ ਵੈਲਡਿੰਗ ਆਉਂਦੀ ਆ, 26 ਡਾਲਰ ਘੰਟੇ ਲਊਗਾ, ਹਨਾ, ਜੇ ਆਪਣਾ ਹੈਗਾ ਉਹਦੇ ਕੋਲ ਪ੍ਰੋਪਰ ਇੱਥੇ।
ਹਾਂਜੀ। ਰਾਈਟ ਰਾਈਟ ਸਰਟੀਫਿਕੇਟ ਹੈਗਾ ਜਾਂ।
ਨਹੀਂ, ਸਰਟੀਫਿਕੇਟ ਨਹੀਂ, ਮੀਨਸ ਵੀ ਜੇ ਉਹਦੇ ਕੋਲ ਵਰਕ ਪਰਮਿਟ ਮਕੈਨਿਕ ਦੇ ਰਿਲੇਟਡ ਆ ਜਾਂ ਓਪਨ ਵਰਕ ਆ, ਹਨਾ।
ਹਾਂਜੀ ਹਾਂਜੀ ਹਾਂਜੀ।
ਜੇ ਉਹਦਾ ਵਰਕ ਕਲੋਜ਼ ਆ ਜਾਂ ਵਿਜ਼ਟਰ ਵੀਜ਼ੇ ਤੇ ਆ, ਫੇਰ ਨਹੀਂ ਕਰ ਸਕਦਾ ਉਹ।
ਚਲੋ ਫਿਰ ਵੀ ਸਰਟੀਫਿਕੇਟ ਲਿਆ ਹੋਵੇ ਤੇ ਸਟੱਡੀ ਤੋਂ ਬਾਅਦ ਵੀ ਜੇ ਵਰਕ ਪਰਮਿਟ ਮਿਲਦਾ ਵਾ ਤੇ ਬੰਦੇ ਨੂੰ ਜੋਬ ਲੱਭਣ 'ਚ ਮੁਸ਼ਕਲ ਨਹੀਂ ਆਊਗੀ ਉਹ ਵਾਲੀ ਜਿਹੜੀ ਜੋਬਾਂ।
ਹਾਂਜੀ, ਨਹੀਂ, ਕਈ ਬੰਦੇ ਇਦਾਂ ਦੇ ਆ ਜਿਨ੍ਹਾਂ ਨੇ ਸਟੱਡੀ ਇਹਦੀ ਕੀਤੀ ਆ ਮਕੈਨਿਕ ਦੀ, ਉਹ ਪੈ ਗਏ ਟਰੱਕਿੰਗ ਦੇ ਵਿੱਚ, ਹਨਾ।
ਹਾਂਜੀ। ਹਾਂਜੀ ਹਾਂਜੀ। ਰਾਈਟ
ਤੇ ਹੁਣ ਉਹ ਕਹਿੰਦੇ ਵੀ ਪਛਤਾਉਂਦੇ ਵੀ ਅਸੀਂ ਉਹ ਟਾਈਮ ਦੇ ਵਿੱਚ ਸਾਨੂੰ $10 ਘੰਟੇ ਦੇ ਮਿਲਦੇ ਸੀ, 12 ਮਿਲਦੇ ਸੀ, ਉਦੋਂ ਕੰਮ ਸਿੱਖਿਆ ਹੁੰਦਾ ਤੇ ਅੱਜ ਸਾਡੀ ਆਪਣੀ ਸ਼ਾਪ ਹੋਣੀ ਸੀ, ਹਨਾ।
ਰਾਈਟ ਆਪਣੀ ਹੋਣੀ ਸੀ।
ਤੇ ਹੁਣ ਉਹ ਟਰੱਕ ਜੋਗੇ ਰਹਿ ਗਏ, ਹਨਾ।
ਰਾਈਟ ਰਾਈਟ ਹਾਂਜੀ ਹਾਂਜੀ। ਹਾਂ।
ਪਹਿਲਾਂ ਨਿਆਣੇ ਆਉਂਦੇ ਆ, ਪੈ ਤੇ ਜਾਂਦੇ ਟਰੱਕਿੰਗ ਦੇ ਵਿੱਚ, ਆਪਣੇ ਖਰਚੇ ਵਧਾਏ ਹੁੰਦੇ ਆ।
ਰਾਈਟ ਰਾਈਟ ਹਾਂਜੀ ਹਾਂਜੀ।
ਹੁਣ ਅਸੀਂ ਜਦੋਂ ਆਏ ਆ, ਬਥੇਰੇ ਧੱਕੇ ਖਾਦੇ ਆ ਨਾ, $5 ਘੰਟੇ ਤੇ ਵੀ ਕੰਮ ਕੀਤਾ ਜਦੋਂ ਆਪਾਂ ਸਿੱਖਣ ਆਇਆ ਕਿਸੇ ਕੋਲ, ਉਹਦੇ ਜੋ ਦੇ ਦੇ ਉਹੀ ਬਹੁਤ ਆ, ਹਨਾ।
ਹਾਂਜੀ ਹਾਂਜੀ ਰਾਈਟ ਹਾਂਜੀ ਹਾਂਜੀ। ਰਾਈਟ ਰਾਈਟ ਮਤਲਬ ਹੱਥੀਂ ਸਿੱਖਿਆ ਕੰਮ ਵੈਸੇ ਕਦੀ ਵੇਸਟ ਜਾਂਦਾ ਤੇ ਹੈ ਨਹੀਂ, ਮੁੱਲ ਤਾਂ ਪੈਂਦਾ ਹੀ ਉਹ ਚੀਜ਼ ਦਾ ਕਦੀ ਕਦੀ।
ਹਾਂਜੀ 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 ਹਾਂਜੀ, ਉਹ ਤੇ ਪੈਂਦਾ ਪੈਂਦਾ, ਤੁਹਾਨੂੰ ਪਤਾ ਕੰਸਟਰਕਸ਼ਨ ਵਾਲੇ ਮੁੰਡੇ ਆਪਣੇ ਕਰੀ ਜਾਂਦੇ ਆ।
ਰਾਈਟ ਰਾਈਟ ਤੇ ਇੱਥੇ ਭਾਈ ਤੁਸੀਂ ਨਾਰਥ ਈਸਟ ਕੈਲਗਰੀ 'ਚ ਰਹਿੰਦੇ ਹੋ?
ਹਾਂਜੀ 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 ਹਾਂਜੀ, ਇੱਥੇ ਰਹਿੰਦੇ ਹਾਂ, ਹਾਂਜੀ।
ਠੀਕ ਠੀਕ। ਕੈਨੇਡਾ ਓਵਰਆਲ ਠੀਕ ਹੈ ਫਿਰ ਸਰ, ਵਧੀਆ?
ਵਧੀਆ ਹੈ, ਬਹੁਤ ਵਧੀਆ। ਜਿਹਨੇ ਕੰਮ ਕਰਨਾ ਉਹ ਲਈ ਵੀ ਵਧੀਆ, ਜਿਹਨੇ ਨਹੀਂ ਕਰਨਾ ਉਹਨੇ ਇੱਥੇ ਵੀ ਕਹਾਣੀਆਂ ਪਾਈ ਜਾਣੀਆਂ, ਮੇਰੇ ਜੀ ਪੇਪਰ ਹੈ ਨਹੀਂ, ਮੈਂ 6 ਮਹੀਨੇ ਤੋਂ ਵਿਹਲਾ ਨਾ।
ਹਾਂਜੀ ਹਾਂਜੀ। ਰਾਈਟ ਰਾਈਟ ਹਾਂਜੀ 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 ਹਾਂਜੀ।
ਜਿਹਨੇ ਕਰਨਾ ਆ ਉਹਨੇ ਇੱਥੇ ਵੀ ਕਰ ਲੈਣਾ, ਉੱਥੇ ਵੀ ਕਰ ਲੈਣਾ ਨਾ।
ਰਾਈਟ ਰਾਈਟ ਨਹੀਂ, ਮਿਹਨਤ ਮਿਹਨਤ ਦਾ ਮੁੱਲ ਤਾਂ ਹੈਗਾ ਇੱਥੇ, ਵੇਖਿਆ ਮੈਂ।
ਤੇ ਹਾਂਜੀ, ਜਿਹੜਾ ਜਿਹੜਾ ਮਿਹਨਤ ਕਰਦਾ ਉਹ ਤੇ ਕਿਤੇ ਵੀ ਸਰਵਾਈਵ ਕਰ ਲੂਗਾ, ਹਨਾ।
ਹਾਂਜੀ ਹਾਂਜੀ।
ਤੇ ਜਿਹਨੇ ਨਹੀਂ ਕਰਨੀ ਵੀ ਉਹਨੇ ਬਹਾਨੇ ਲੱਭਣੇ ਵੀ ਕਈ ਆ ਜਾਂਦੇ ਜੀ ਮੇਰੇ ਏਜੰਟ ਨੇ ਜੀ ਮੈਨੂੰ ਵਰਕ ਤੇ ਸੱਦ ਲਿਆ, ਕੰਮ ਨਹੀਂ ਤਾਂ ਤੇਰੇ ਹੱਟ ਤੋਂ ਕੈਸ਼ ਤੇ ਕਰ ਲਾ, ਥੋੜੇ ਪੈਸਿਆਂ ਤੇ ਕਰ ਲਾ।
ਹਾਂ ਹਾਂ। ਰਾਈਟ ਰਾਈਟ ਹਾਂਜੀ ਹਾਂਜੀ।
ਮੈਂ 6 ਮਹੀਨੇ ਹੋ ਗਏ ਵਿਹਲਾ ਬੈਠਾ, ਪੋਸਟਾਂ ਪੜ੍ਹਦਾ ਕੀ ਪਈਆਂ ਹੁੰਦੀਆਂ ਨਾ, ਵੀ ਅਸੀਂ 6 ਮਹੀਨੇ ਹੋ ਗਏ ਵਿਹਲੇ ਬੈਠੇ ਆ, ਕੰਮ ਹੈ ਨਹੀਂਗਾ।
ਹਾਂਜੀ ਹਾਂਜੀ ਹਾਂਜੀ
ਤੇ ਭਾਈ ਤੁਸੀਂ ਉੱਠੋਗੇ, ਲੱਭੋਗੇ ਤੇ ਕੰਮ ਆਉਣਾ, ਹਨਾ।
ਹਾਂਜੀ ਹਾਂਜੀ। ਇਹ ਗੱਲ ਠੀਕ ਤੁਹਾਡੀ।
ਤੇ ਜਿਨ੍ਹਾਂ ਨੂੰ ਆਦਤ ਪਈ ਆ, ਹੁਣ ਅਸੀਂ ਸੱਤੇ ਦਿਨ ਕੰਮ ਕਰੀਦਾ, ਇੱਕ ਛੁੱਟੀ ਵੀ ਆ ਜਾਂਦੀ ਆ, ਮੈਨੂੰ ਮੌਤ ਪੈ ਜਾਂਦੀ, ਛੁੱਟੀ ਆ ਗਈ, ਮੈਂ ਕਿਉਂ ਆ ਗਈ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਸੱਤੇ ਦਿਨ ਓਪਨ ਹੁੰਦੇ ਆ।
ਰਾਈਟ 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 ਰਾਈਟ
ਤੇ ਜੇ ਕੰਮ ਆਇਆ ਵੀ, ਜੇ ਜ਼ਰੂਰੀ ਕੰਮ ਵੀ ਆ, ਮੈਂ ਇਹਨੂੰ ਕਹਿ ਦੇਣਾ ਭਾਈ ਮੈਂ ਸਵੇਰੇ 9 ਵਜੇ ਨਹੀਂ ਆ ਸਕਦਾ, ਮੈਂ ਆਹ ਕੰਮ ਨਿਬੇੜ ਕੇ ਆ ਜਾਣਾ, ਭਾਵੇਂ 4 ਘੰਟੇ ਲਾਈਏ, 5 ਲਾਈਏ, ਲਾ ਕੇ ਜਾਵਾਂਗੇ।
ਹੂੰ ਹੂੰ। ਹਾਂਜੀ ਹਾਂਜੀ।
ਅਗਲਾ ਵੀ ਤਾਂ ਖੁਸ਼ ਆ ਨਾ।
ਹਾਂ, ਨਹੀਂ, ਇਹ ਗੱਲਾਂ ਸਹੀ ਆ। ਹਾਂਜੀ ਹਾਂਜੀ ਹਾਂਜੀ। ਇਹ ਗੱਲਾਂ ਸਮਝਣ ਦੀ ਲੋੜ ਆ, ਇਹ ਗੱਲਾਂ ਬਿਲਕੁਲ ਸਹੀ ਆ।
ਹਾਂਜੀ ਹਾਂਜੀ ਹਾਂਜੀ।
ਭਾਜੀ, ਤੁਹਾਡਾ ਨਾਮ ਪੁੱਛਣਾ ਭੁੱਲ ਗਿਆ, ਆਪਣਾ ਨਾਮ?
ਮੇਰਾ ਸੰਦੀਪ ਸਿੰਘ ਜੀ।
ਸੰਦੀਪ ਸਿੰਘ।
ਯਾ ਹਾਂਜੀ, ਓਕੇ ਓਕੇ ਭਾਜੀ, thank you ਜੀ।
ਠੀਕ ਠੀਕ, ਚਲੋ ਧੰਨਵਾਦ ਭਾਜੀ, ਬਹੁਤ ਵਧੀਆ ਲੱਗਾ ਗੱਲ ਕਰਕੇ। ਠੀਕ ਹੈ ਭਾਜੀ।
ਸੋ ਇਹ ਤੁਸੀਂ ਦੇਖਿਆ ਕਿ ਕੈਨੇਡਾ ਵਿੱਚ ਮਕੈਨਿਕ ਦੀਆਂ ਸ਼ੋਪਾਂ ਕਿੱਦਾਂ ਆਪਰੇਟ ਕਰਦੀਆਂ ਨੇ, ਕਿਵੇਂ ਦਾ ਐਕਸਪੀਰੀਅੰਸ ਉਹਨਾਂ ਦਾ, ਉਹਨਾਂ ਦੇ ਵਿਊ ਕਿੱਦਾਂ ਨੇ ਤੇ ਤੁਹਾਨੂੰ ਕਿਵੇਂ ਲੱਗਾ ਇਹ ਵੀਡੀਓ ਤੋਂ ਸਾਨੂੰ ਜਰੂਰ ਦੱਸਿਓ ਕਮੈਂਟ ਕਰਕੇ।
ਠੀਕ ਹੈ, ਤੁਹਾਨੂੰ ਅੱਗੇ ਆਪਾਂ ਦਿਖਾਵਾਂਗੇ ਕਾਰ ਵਾਸ਼ ਦੀ ਵੀਡੀਓ, ਕਾਰ ਵਾਸ਼ ਕਿੱਦਾਂ ਹੁੰਦੀਆਂ ਉਹ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ ਨੈਕਸਟ ਵੀਡੀਓ 'ਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਦਾ, ਰੱਬ ਰਾਖਾ।